ਭਾਰਤ ਦੇ ਲਈ ਫੈਂਸਿੰਗ ਮੁਕਾਬਲਿਆਂ ਵਿੱਚ ਸੋਨ ਤਗਮਾ ਜਿੱਤਣ ਵਾਲੇ ਅੰਕੁਸ਼ ਦਾ ਮਾਨਸਾ ਵਿਖੇ ਪਹੁੰਚਣ ਤੇ ਗਰਮਜੋਸ਼ੀ ਦੇ ਨਾਲ ਜ਼ਿਲ੍ਹਾ ਵਾਸੀਆਂ ਵੱਲੋਂ ਸਵਾਗਤ ਕੀਤਾ ਗਿਆ। ਦੱਸ ਦਈਏ ਕਿ ਉੱਤਰਾਖੰਡ ਦੇ ਹਲਦਵਾਨੀ ਵਿਖੇ ਅਠਾਰਾਂ ਦੇਸ਼ਾਂ ਦੀਆਂ ਚਾਰ ਦਿਨਾਂ ਹੋਈਆਂ ਫੈਂਸਿੰਗ ਏਸ਼ੀਅਨ ਕੈਡਿਟ ਮੁਕਾਬਲੇ ਦੋ ਹਜ਼ਾਰ ਪੱਚੀ ਦੇ ਦੌਰਾਨ ਮਾਨਸਾ ਦੇ ਨੌਜਵਾਨ ਅੰਕੁਸ਼ ਵੱਲੋਂ ਸੋਨ ਤਗਮਾ ਜਿੱਤ ਕੇ ਭਾਰਤ ਦੇਸ਼ ਦਾ ਨਾਮ ਰੌਸ਼ਨ ਕੀਤਾ ਹੈ। ਇਸ ਦੇ ਨਾਲ ਹੀ ਅੰਕੁਸ਼ ਨੇ ਵਿਅਕਤੀਗਤ ਤੌਰ ਤੇ ਖੇਡਦੇ ਹੋਏ ਅਤੇ ਈਸ਼ਿਤਾ ਨੇ ਦੋਨਾਂ ਵੱਲੋਂ ਕਾਂਸੇ ਤਗਮਾ ਵੀ ਜਿੱਤ ਕੇ ਮਾਨਸਾ ਦਾ ਹੋਰ ਵੀ ਨਾਮ ਰੌਸ਼ਨ ਕੀਤਾ ਹੈ। ਇਸ ਦੌਰਾਨ ਮਾਨਸਾ ਦੇ ਰੇਲਵੇ ਸਟੇਸ਼ਨ ਤੇ ਵਿਧਾਇਕ ਵਿਜੇ ਸਿੰਗਲਾ ਅਤੇ ਅਕਾਲੀ ਦਲ ਦੇ ਹਲਕਾ ਇੰਚਾਰਜ ਪ੍ਰੇਮ ਕੁਮਾਰ ਅਰੋੜਾ ਨੇ ਮਾਣ ਮਹਿਸੂਸ ਕਰਦੇ ਹੋਏ ਕਿਹਾ ਕਿ ਸਾਡੇ ਮਾਨਸਾ ਦੇ ਲਈ ਅੱਜ ਮਾਣ ਵਾਲੀ ਗੱਲ ਹੈ, ਜਿਨ੍ਹਾਂ ਵ- ਦੇ ਵਿੱਚ ਮਾਨਸਾ ਦੇ ਅੰਕੁਸ਼ ਨੇ ਸੋਨ ਤਗਮਾ ਜਿੱਤ ਕੇ ਮਾਨਸਾ ਦਾ ਨਾਮ ਰੌਸ਼ਨ ਕੀਤਾ ਹੈ। ਉਹਨਾਂ ਕਿਹਾ ਕਿ ਇਹ ਮਾਨਸਾ ਜ਼ਿਲ੍ਹੇ ਦੇ ਪਿੰਡ ਉੱਭਾ ਦੇ ਬਾਬਾ ਫਰੀਦ ਅਕੈਡਮੀ ਦੇ ਵਿਦਿਆਰਥੀ ਅੰਕੁਸ਼ ਨੇ ਸੋਨ ਤਗਮਾ ਜਿੱਤ ਕੇ ਮਾਨਸਾ ਦਾ ਨਾਮ ਰੌਸ਼ਨ ਕੀਤਾ ਤੇ ਪੰਜਾਬ ਸਰਕਾਰ ਵੱਲੋਂ ਵੀ ਇਹਨਾਂ ਖਿਡਾਰੀਆਂ ਦੀ ਹਰ ਪ੍ਰਕਾਰ ਦੀ ਹੌਸਲਾ ਅਫਜ਼ਾਈ ਅਤੇ ਮਦਦ ਕਰਨੀ ਚਾਹੀਦੀ ਹੈ। ਇਸ ਦੌਰਾਨ ਖਿਡਾਰੀ ਅੰਕੁਸ਼ ਅਤੇ ਈਸ਼ਿਤਾ ਨੇ ਕਿਹਾ ਕਿ ਉਹਨਾਂ ਨੂੰ ਬਹੁਤ ਖੁਸ਼ੀ ਹੈ ਕਿ ਉਹਨਾਂ ਨੇ ਮੈਡਲ ਪ੍ਰਾਪਤ ਕੀਤੇ ਨੇ ਅਤੇ ਮਾਨਸਾ ਦਾ ਨਾਮ ਰੌਸ਼ਨ ਕੀਤਾ ਤੇ ਅੰਕੁਸ਼ ਨੇ ਕਿਹਾ ਕਿ ਉਹਨਾਂ ਦਾ ਸੁਪਨਾ ਅੰਕ ਓਲੰਪਿਕ ਦੇ ਵਿੱਚ ਖੇਡ ਕੇ ਮਾਨਸਾ ਜ਼ਿਲ੍ਹੇ ਅਤੇ ਭਾਰਤ ਦੇ ਲਈ ਗੋਲਡ ਜਿੱਤਣਾ ਹੈ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਾਨਸਾ ਜ਼ਿਲ੍ਹੇ ਦੇ ਲਈ ਉਹਨਾਂ ਦੇ ਨਾਮ ਨਾਲ ਜਿੱਤਿਆ ਹੋਇਆ ਗੋਲਡ ਜ਼ਿਲ੍ਹੇ ਦੇ ਲੋਕਾਂ ਦੇ ਲਈ, ਜ਼ਿਲ੍ਹਾ ਵਾਸੀਆਂ ਦੇ ਲਈ ਇੱਕ ਵੱਡੇ ਮਾਣ ਵਾਲੀ ਗੱਲ ਹੋਵੇ।
ਮੈਨੂੰ ਮੈਡਲ ਦੀ ਬਹੁਤ ਖੁਸ਼ੀ ਹੋਈ। ਮੈਂ ਆਪਣੇ ਅਜੇ ਸ਼ੋਰੀ ਸਰ ਤੇ ਮਨਦੀਪ ਸਰ ਸਰ ਦਾ ਬਹੁਤ ਧੰਨਵਾਦ ਕਰਦਾ ਹਾਂ। ਇਹਨਾਂ ਨੇ ਮੈਨੂੰ ਬਹੁਤ ਅੱਛੀ ਟ੍ਰੇਨਿੰਗ ਦਿੱਤੀ ਤੇ ਮੈਂ ਇਸ ਪੜਾਅ ਤੱਕ ਪਹੁੰਚ ਸਕਾ।
ਅੰਕੁਸ਼, ਕਿੱਥੇ ਗੇਮਾਂ ਹੋਈਆਂ ਸੀ ਤੇ ਕਿੰਨੀ ਕੁ ਅਹ, ਉਮੀਦ ਸੀ ਵੀ ਇਸ ਵਾਰ ਜਿਹੜਾ ਗੋਲਡ ਲੈ ਕੇ ਜਾਣਾ?
ਮੈਨੂੰ ਇਸ ਵਾਰ ਪੂਰੀ ਉਮੀਦ ਸੀ ਕਿ ਮੈਂ ਟੀਮ ਦੇ ਵਿੱਚ ਗੋਲਡ ਤੇ ਇੰਡੀਵਿਜੂਅਲ ਵੀ ਗੋਲਡ ਲੈ ਕੇ ਜਾਵਾਂਗਾ, ਪਰ ਮੇਰਾ ਬ੍ਰੌਂਜ਼ ਆਇਆ ਇੰਡੀਵਿਜੂਅਲ। ਪਰ ਮੈਨੂੰ ਬਹੁਤ ਖੁਸ਼ੀ ਹੋਈ, ਮੇਰਾ ਪਹਿ- ਪਹਿਲਾ ਬ੍ਰੌਂਜ਼ ਆਇਆ ਇੰਡੀਵਿਜੂਅਲ ਔਰ ਟੀਮ ਗੋਲਡ।
ਕਿੰਨੇ ਦੇਸ਼ਾਂ ਦੇ ਨਾਲ ਮੁਕਾਬਲਾ ਹੋਇਆ ਤੁਹਾਡਾ?
ਇਸ ਦੇ ਵਿੱਚ ਅਠਾਰਾਂ ਦੇਸ਼ ਆਏ ਸੀ।
ਅੰਕੁਸ਼, ਏਸ਼ੀਆ ਗੇਮਾਂ 'ਚ ਗੋਲਡ, ਟੀਮ ਗੋਲਡ ਆ ਗਿਆ, ਬੇਸ਼ੱਕ ਜਿਹੜਾ ਇੰਡੀਵਿਜੂਅਲ ਬ੍ਰੌਂਜ਼ ਆਇਆ ਹੈ, ਅਗਲਾ ਟਾਰਗੇਟ ਅੰਕੁਸ਼ ਨੇ ਕੀ ਨਿਸ਼ਾਨਾ ਦਿੱਤੀ?
ਮੇਰਾ ਅਗਲਾ ਟਾਰਗੇਟ ਗੋਲਡ ਹੀ ਹੈ।
ਕਿਸ ਕਿਸ ਗੇਮ 'ਚ ਕਿੱਥੇ ਜਾ- ਜਾਣਾ ਹੈਗਾ? ਕਾਮਨਵੈਲਥ ਜਾਣਾ ਹੈ, ਕੀ ਹੈ ਕੀ?
ਮੇਰਾ ਅਗਲਾ ਟਾਰਗੇਟ ਓਲੰਪਿਕ ਗੇਮਸ ਦੇ ਵਿੱਚ ਗੋਲਡ ਮੈਡਲ ਲੈਣਾ ਹੈ।
ਮੈਨੂੰ ਬਹੁਤ ਖੁਸ਼ੀ ਹੈ ਕਿ ਮੇਰਾ ਮਤਲਬ ਇੰਡੀਵਿਜੂਅਲ ਤੋਂ ਬ੍ਰੌਂਜ਼ ਆਇਆ, ਮੇਰਾ ਪਹਿਲਾ ਮੈਡਲ ਸੀ ਤੇ ਸਭ ਤੋਂ ਵੱਡਾ ਯੋਗਦਾਨ ਰਿਹਾ ਅਜੇ ਸ਼ੋਰੀ ਸਰ ਤੇ ਮਨਦੀਪ ਸਰ ਦਾ। ਤੇ ਪਹਿਲਾਂ ਮੇਰਾ ਪਾਸਪੋਰਟ ਨਹੀਂ ਸੀ ਬਣਿਆ, ਫਿਰ ਰਾਜ- ਮੈਂ ਧੰਨਵਾਦ ਕਰਨਾ ਚਾਹੂੰਗੀ ਰਾਜਾ ਵੜਿੰਗ ਜੀਆਂ ਨੂੰ, ਜਿਨ੍ਹਾਂ ਨੇ ਮੇਲ ਪਾ ਕੇ ਮੇਰੇ ਪਾਸਪੋਰਟ ਇੱਕ ਦਿਨ ਚ ਬਣਵਾਉਣ 'ਚ ਬਹੁਤ ਹੈਲਪ ਕੀਤੀ। ਅਗਰ ਉਹ ਮੇਰੀ ਹੈਲਪ ਨਾ ਕਰਦੇ, ਫਿਰ ਮੈਂ ਖੇਲ ਨਹੀਂ ਪਾਉਂਦੀ।
ਸਾਡੇ ਲਈ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਏਸ਼ੀਅਨ ਕੈਡਿਟ ਕੱਪ, ਜਿਹਨੂੰ ਆਪਾਂ ਏਸ਼ੀਅਨ ਚੈਂਪੀਅਨਸ਼ਿਪ ਕਹਿ ਸਕਦੇ ਹਾਂ, ਉਹਦਾ ਟੂਰਨਾਮੈਂਟ ਜੋ ਹਲਦਵਾਨੀ ਉੱਤਰਾਖੰਡ ਵਿੱਚ ਹੋਇਆ ਹੈ, ਸਾਡੇ ਏਰੀਏ ਦੇ ਬੱਚੇ ਉਹਨਾਂ 'ਚ ਪਾਰਟਿਸਿਪੇਟ ਕੀਤਾ ਔਰ ਜੋ ਟੀਮ ਇਵੈਂਟ ਚੋਂ ਗੋਲਡ ਮੈਡਲ ਆਇਆ ਹੈ ਆਪਣੇ ਬੇਟਾ ਅੰਕੁਸ਼, ਔਰ ਇਹਦਾ ਇੰਡੀਵਿਜੂਅਲ ਬ੍ਰੌਂਜ਼ ਮੈਡਲ ਆਇਆ, ਔਰ ਬੇਟੀ ਇਸ਼ਿਤਾ, ਇਹਦਾ ਇੰਡੀਵਿਜੂਅਲ ਬ੍ਰੌਂਜ਼ ਮੈਡਲ ਆਇਆ ਹੈ। ਇਹਨਾਂ ਦੋਨਾਂ ਨੇ ਆਪਣੇ ਦੇਸ਼ ਨੂੰ ਰਿਪਰੈਜ਼ੈਂਟ ਕੀਤਾ ਸੀ, ਜਿੱਥੇ ਏਸ਼ੀਆ ਦੇ ਬਹੁਤ ਸਾਰੇ ਦੇਸ਼ ਹੈ ਜਿਹੜੇ ਉਹਨਾਂ ਨੇ ਪਾਰਟਿਸਿਪੇਟ ਕੀਤਾ। ਇੱਕ ਥੋੜੀ ਜਗ੍ਹਾ ਚੋਂ ਉੱਠ ਕੇ, ਅ, ਉੱਭੇ, ਜਿੱਥੇ ਇਹਨਾਂ ਦੀ ਟ੍ਰੇਨਿੰਗ ਜ਼ਿਆਦਾ ਚੱਲਦੀ ਹੈ, ਉੱਥੋਂ ਉੱਠ ਕੇ ਇੱਕ ਇੰਟਰਨੈਸ਼ਨਲ ਲੈਵਲ ਤੇ ਇਹ ਉਪਲਬਧੀ ਹਾਸਲ ਕਰਨੀ, ਜਿੱਥੇ ਸਾਡੇ ਸਾਰੇ ਬੱਚਿਆਂ ਲਈ, ਆਉਣ ਵਾਲੀ ਪੀੜ੍ਹੀ ਲਈ, ਸਾਡੇ ਨੌਜਵਾਨਾਂ ਲਈ, ਸਾਡੇ ਸਪੋਰਟਸਮੈਨ ਲਈ ਉਹ ਇੱਕ ਬੜਾ ਵੱਡੀ ਮੋਟੀਵੇਸ਼ਨ ਹੈ, ਉੱਥੇ ਇਹਨਾਂ ਦੇ ਕੋਚ, ਇਹਨਾਂ ਦੇ ਟੀਚਰ, ਇਹਨਾਂ ਦੇ ਮਾਪੇ ਉਹ ਵੀ ਵਧਾਈ ਦੇ ਪਾਤਰ ਨੇ। ਔਰ ਮੈਂ ਆਪਣੇ ਵੱਲੋਂ ਇਹਨਾਂ ਨੂੰ ਵਧਾਈ ਦਿੰਦਾ ਔਰ ਵਿਸ਼ਵਾਸ ਦਿਵਾਉਣਾ ਕਿ ਸਰਕਾਰ ਵੱਲੋਂ ਜਿਹੜੀ ਵੀ ਸਹੂਲਤ ਇਸ ਖੇਡ ਨੂੰ ਅਪਲਿਫਟ ਕਰਨ ਲਈ ਚਾਹੀਦੀ ਹੋਊਗੀ, ਕਿਉਂਕਿ ਜਿਹੜੇ ਇਹਨਾਂ ਦੇ ਟੂਰਨਾਮੈਂਟ ਹੁੰਦੇ ਆ ਸਾਲਾਨਾ, ਮੈਂ ਉੱਥੇ ਵੀ ਅਕਸਰ ਜਾਂਦਾ, ਕਿਉਂਕਿ ਮੇਰੇ ਮਿੱਤਰ ਧਰਮਵੀਰ ਵਾਲੀਆ ਜੀ, ਜਿਹੜੇ ਅੱਜ ਕੱਲ੍ਹ ਕੈਨੇਡਾ ਗਏ ਹੋਏ ਆ, ਉਹ ਉਹ ਇਸ ਚੀਜ਼ ਦੇ ਪ੍ਰੈਜ਼ੀਡੈਂਟ ਨੇ ਔਰ ਉਹਨਾਂ ਦੇ ਕਰਕੇ ਮੇਰਾ ਕਾਫੀ ਲਗਾਅ ਇਸ ਜਿਹੜੀ ਹੈਗੀ ਆ ਸਪੋਰਟਸ ਨਾਲ ਹੈਗਾ। ਸੋ ਮੈਂ ਜਿੱਥੇ ਬੱਚਿਆਂ ਨੂੰ, ਉਹਨਾਂ ਦੇ ਕੋਚਿਸ ਨੂੰ ਤੇ ਇੱਕ ਵਾਰ ਸਾਡੇ ਸਾਰੇ ਮਾਨਸਾ ਵਾਸੀਆਂ ਨੂੰ ਵੀ ਇਹਦੀ ਵਧਾਈ ਦਿੰਦਾ।
ਬਹੁਤ ਹੀ ਵੱਡਾ ਮਾਣ ਸਾਡੇ ਇਲਾਕੇ ਦਾ ਸਾਡੇ ਇਹਨਾਂ ਬੱਚਿਆਂ ਨੇ ਕੀਤਾ, ਕਿਉਂਕਿ ਚਾਰ ਬੱਚੇ ਸਾਡੇ ਇਲਾਕੇ ਦੇ, ਜਿਹੜੀ ਅਕੈਡਮੀ ਉੱਭਾ ਦੇ ਵਿੱਚ ਇਹਦਾ ਟ੍ਰੇਨਿੰਗ ਸੈਂਟਰ ਹੈ, ਉੱਥੇ ਚੱਲਦੀ ਹੈ, ਉਹਦੇ ਪ੍ਰਧਾਨ ਧਰਮਵੀਰ ਬਾਲੀਆ ਜੀ ਨੇ ਔਰ ਮੈਂ ਕਹਿੰਦਾ ਇਹਨਾਂ ਦੇ ਕੋਚ ਸਾਹਿਬ ਨੇ ਔਰ ਬੱਚਿਆਂ ਨੇ ਬੜੀ ਮਿਹਨਤ ਨਾਲ ਉਹ ਤੇਰਾਂ ਦੇਸ਼ਾਂ ਦੇ ਵਿੱਚ, ਇਹ ਤੇਰਾਂ ਦੇਸ਼ਾਂ ਦੀ ਗੇਮ ਸੀ, ਏਸ਼ੀਆ ਦੀ ਗੇਮ, ਤੇਰਾਂ ਦੇਸ਼ਾਂ ਦੀ ਗੇਮ ਦੇ ਵਿੱਚ ਪਾਰਟਿਸਿਪੇਟ ਕੀਤਾ ਤੇ ਗੋਲਡ ਮੈਡਲ ਲੈ ਕੇ ਆਏ ਆ ਸਾਡੇ ਅੰ- ਅੰਕੁਸ਼ ਜਿੰਦਲ ਜੀ ਔਰ ਸਾਡੀ ਬੇਟੀ ਇਸ਼ਾ। ਔਰ ਚਾਰੋਂ ਬੱਚੇ ਗਏ ਆ, ਚਾਰੇ ਹੀ ਸਨਮਾਨਯੋਗ ਆ, ਲੇਕਿਨ ਗੋਲਡ ਮੈਡਲ ਭਾਵੇਂ, ਕਿਉਂਕਿ ਇੰਡੀਆ ਲੈਵਲ ਤੇ ਇੰਡੀਆ ਇੰਡੀਆ ਦੇ ਹਿੱਸੇ ਦੇ ਖੇਡੇ ਸੀ ਬੱਚੇ ਸਾਡੇ। ਬੜਾ ਵੱਡਾ ਮਾਣ ਮਹਿਸੂਸ ਹੁੰਦਾ, ਸਾਡੇ ਇਲਾਕੇ ਨੂੰ ਬਹੁਤ ਵੱਡਾ ਮਾਣ ਮਿਲਿਆ, ਸਤਿਕਾਰ ਮਿਲਿਆ। ਔਰ ਮੈਂ ਕੋਚ ਸਾਹਿਬ ਨੂੰ ਵੀ ਵਧਾਈ ਦਿੰਦਾ, ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ, ਕੋਚ ਸਾਹਿਬ ਨੇ ਕੋਚ ਸਾਹਿਬ ਨੇ ਮਿਹਨਤ ਕਰਾ ਕੇ ਔਰ ਥੋੜੇ ਦਿਨਾਂ ਦੇ ਵਿੱਚ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਔਰ ਵੱਡਾ ਮਾਣ ਮਹਿਸੂਸ ਹੁੰਦਾ ਹੈ ਕੋਚ ਸਾਹਿਬ ਤੇ ਵੀ ਔਰ ਬੱਚਿਆਂ ਤੇ, ਟ੍ਰੇਨਿੰਗ ਸੈਂਟਰ ਤੇ, ਕਿਉਂਕਿ ਟ੍ਰੇਨਿੰਗ ਸੈਂਟਰ ਦੀ ਮੈਂ ਕਈ ਵਾਰੀ ਵਿਜ਼ਿਟ ਕੀਤੀ ਹੈ ਜਾ ਕੇ, ਉੱਥੇ ਬਹੁਤ ਵਧੀਆ ਇੰਤਜ਼ਾਮ ਹੈ ਉੱਥੇ ਔਰ ਬੱਚਿਆਂ ਨੂੰ ਵਧੀਆ ਟ੍ਰੇਨਿੰਗ ਦਿੱਤੀ ਜਾਂਦੀ ਹੈ। ਮੈਂ ਵਧਾਈ ਦਿੰਦਾ ਸੈਂਟਰ ਦੇ ਸਾਰੇ ਅਹੁਦੇਦਾਰ ਸਾਹਿਬਾਨਾਂ ਨੂੰ ਜਿਹੜੇ ਉੱਥੇ ਡਿਊਟੀ ਕਰਦੇ ਆ, ਪ੍ਰਧਾਨ ਸਾਹਿਬ ਨੂੰ ਔਰ ਖਾਸ ਕਰਕੇ ਬੱਚਿਆਂ ਦੇ ਪੇਰੈਂਟਸ ਨੂੰ ਵਧਾਈ। ਸਾਡੇ ਇਲਾਕੇ ਨੂੰ ਬਹੁਤ ਵੱਡੀ ਵਧਾਈ ਹੈ। ਤੇ ਮੈਂ ਇੱਕ ਹੋਰ ਗੱਲ ਜ਼ਰੂਰ ਕਹਿਣੀ ਚਾਹੂੰਗਾ, ਐਮਐਲਏ ਸਾਹਿਬ ਖੜੇ ਆ, ਇਹਨਾਂ ਬੱਚਿਆਂ ਦੇ ਬਹੁਤ ਵੱਡੇ ਖਰਚੇ ਹੁੰਦੇ ਆ। ਐਡਾ ਵੱਡਾ ਮਾਣ ਸਾਨੂੰ ਦਿੱਤਾ, ਪੰਜਾਬ ਨੂੰ ਬਹੁਤ ਵੱਡਾ ਮਾਣ ਲਿਆ ਕੇ ਦਿੱਤਾ। ਬਹੁਤ ਵੱਡੇ ਖਰਚੇ ਇਹਨਾਂ ਦੇ, ਦੋ ਤਿੰਨ ਤਿੰਨ ਲੱਖ ਰੁਪਇਆ ਖਰਚਾ ਕਰਕੇ ਟ੍ਰੇਨਿੰਗਾਂ ਹੋਈਆਂ। ਤੇ ਜਿਹੜਾ ਵੀ ਕੋਈ ਸਤਿਕਾਰ ਸਰਕਾਰ ਵੱਲੋਂ ਬਣਦਾ, ਇਹਨਾਂ ਨੂੰ ਜ਼ਰੂਰ ਕੀਤਾ ਜਾਵੇ, ਇਸ ਗੱਲ ਦੀ ਮੈਂ ਬੇਨਤੀ ਕਰੂੰਗਾ। ਤੇ ਅਖੀਰ ਦੇ ਵਿੱਚ ਸਾਡੇ ਇਲਾਕੇ ਵੱਲੋਂ ਸਾਰੀਆਂ ਉਹਨਾਂ ਜਿੱਥੇ ਜਿੱਥੇ ਅਕੈਡਮੀਆਂ ਬਣੀਆਂ ਨੇ, ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਜੈ ਸ੍ਰੀ ਰਾਮ।